ਦੋਸਤੋ, ਕੀ ਤੁਹਾਨੂੰ ਵੀ ਲੱਗਦਾ ਹੈ ਕਿ ਪ੍ਰਮਾਤਮਾ ਨੇ ਤੁਹਾਨੂੰ ਇਸ ਜੀਵਨ ਵਿੱਚ ਘੱਟ ਦਿੱਤਾ ਹੈ ਅਤੇ ਦੂਸਰਿਆਂ ਨੂੰ ਤੁਹਾਡੇ ਨਾਲੋਂ ਜ਼ਿਆਦਾ ਦਿੱਤਾ ਹੈ? ਅਗਰ ਤੁਸੀਂ ਆਪਣੀ ਤੁਲਨਾ ਦੂਸਰਿਆਂ ਨਾਲ ਕਰਕੇ ਦੁਖੀ ਹੁੰਦੇ ਹੋ ਤਾਂ ਇਹ ਕਹਾਣੀ ਤੁਹਾਡੇ ਲਈ ਹੀ ਹੈ। ਇੱਕ ਸਮੇਂ ਦੀ ਗੱਲ ਹੈ, ਇੱਕ ਵਾਰ ਇੱਕ ਕਾਂ ਦਰਖਤ ਤੇ ਬੈਠਾ ਰੋ ਰਿਹਾ ਸੀ। ਉਸ ਦਰਖਤ ਦੇ ਥੱਲੇ ਇੱਕ ਸੰਤ ਬੈਠੇ ਹੋਏ ਸਨ। ਉਸ ਕਾਂ ਦੇ ਹੰਝੂ ਉਸ ਸੰਤ ਉੱਪਰ ਡਿੱਗੇ ਤਾਂ ਸੰਤ ਦਾ ਧਿਆਨ ਉੱਪਰ ਕਾਂ ਵੱਲ ਗਿਆ। ਸੰਤ ਨੇ ਕਾਂ ਤੋਂ ਪੁੱਛਿਆ, ਕੀ ਗੱਲ ਹੈ ਮਿੱਤਰ, ਤੂੰ ਰੋ ਕਿਉਂ ਰਿਹਾ ਹੈ? ਕਾਂ ਨੇ ਜਵਾਬ ਦਿੱਤਾ, ਹੇ ਸੰਤ ਜੀ, ਮੈਂ ਆਪਣੇ ਜੀਵਨ ਤੋਂ ਬਹੁਤ ਦੁਖੀ ਹਾਂ ਕਿਉਂਕਿ ਮੇਰਾ ਰੰਗ ਕਾਲਾ ਹੈ। ਮੇਰੇ ਰੰਗ ਦੇ ਕਾਰਨ ਸਾਰੇ ਲੋਕ ਮੈਨੂੰ ਅਸ਼ੁਭ ਸਮਝਦੇ ਹਨ ਅਤੇ ਨਫ਼ਰਤ ਕਰਦੇ ਹਨ। ਕੋਈ ਮੈਨੂੰ ਪਿਆਰ ਨਹੀਂ ਕਰਦਾ, ਸਾਰੇ ਮੇਰੇ ਨਾਲ ਨਫ਼ਰਤ ਕਰਦੇ ਹਨ। ਇਸ ਤਰ੍ਹਾਂ ਦੇ ਜੀਵਨ ਤੋਂ ਤਾਂ ਮਰ ਜਾਣਾ ਬਿਹਤਰ ਹੈ। ਕਾਂ ਦੀ ਗੱਲ ਸੁਣ ਸੰਤ ਨੂੰ ਉਸ ਉੱਪਰ ਦਇਆ ਆ ਗਈ ਅਤੇ ਉਹਨਾਂ ਨੇ ਕਿਹਾ, ਦੇਖ ਮਿੱਤਰ, ਉਦਾਸ ਨਾ ਹੋ। ਅੱਛਾ ਦੱਸ, ਤੂੰ ਕੀ ਚਾਹੁੰਦਾ ਹੈ? ਮੈਂ ਆਪਣੀ ਸ਼ਕਤੀ ਨਾਲ ਤੇਰੀ ਹਰ ਇੱਛਾ ਪੂਰੀ ਕਰ ਦੇਵਾਂਗਾ। ਕਾਂ ਨੇ ਕਿਹਾ, ਹੇ ਮਹਾਤਮਾ, ਅਗਰ ਇਸ ਤਰ੍ਹਾਂ ਹੋ ਸਕਦਾ ਹੈ ਤਾਂ ਕਿਰਪਾ ਕਰਕੇ ਮੈਨੂੰ ਇੱਕ ਹੰਸ ਬਣਾ ਦੇਵੋ। ਠੀਕ ਹੈ, ਮੈਂ ਤੈਨੂੰ ਹੰਸ ਬਣਾ ਦੇਵਾਂਗਾ, ਪਰ ਪਹਿਲਾਂ ਜਾ ਕੇ ਤੂੰ ਹੰਸ ਨੂੰ ਪੁੱਛ ਲੈ ਕਿ ਉਹ ਆਪਣੇ ਜੀਵਨ ਤੋਂ ਖੁਸ਼ ਅਤੇ ਸੰਤੁਸ਼ਟ ਹੈ। ਮੈਂ ਤੇਰਾ ਇੱਥੇ ਹੀ ਇੰਤਜ਼ਾਰ ਕਰਦਾ ਹਾਂ। ਕਾਂ ਉੱਡ ਕੇ ਹੰਸ ਕੋਲ ਗਿਆ ਅਤੇ ਹੰਸ ਨੂੰ ਪੁੱਛਣ ਲੱਗਿਆ, ਹੰਸ, ਤੂੰ ਬਹੁਤ ਸੁੰਦਰ ਆ, ਤੇਰਾ ਰੰਗ ਦੁੱਧ ਵਰਗਾ ਚਿੱਟਾ ਵਾ, ਲੋਕ ਤੈਨੂੰ ਪਸੰਦ ਵੀ ਕਰਦੇ ਹਨ। ਤੂੰ ਆਪਣੇ ਜੀਵਨ ਤੋਂ ਖੁਸ਼ ਅਤੇ ਸੰਤੁਸ਼ਟ ਹੈ ਨਾ? ਹੰਸ ਨੇ ਜਵਾਬ ਦਿੱਤਾ, ਨਹੀਂ ਮਿੱਤਰ, ਮੈਂ ਖੁਸ਼ ਨਹੀਂ ਹਾਂ ਕਿਉਂਕਿ ਮੇਰੇ ਕੋਲ ਸਿਰਫ ਸਫੈਦ ਰੰਗ ਹੀ ਹੈ। ਲੋਕ ਇਹ ਰੰਗ ਕਿਸੇ ਦੇ ਮਰਨ ਤੇ ਪਹਿਨਦੇ ਨੇ। ਮੇਰੇ ਖਿਆਲ ਨਾਲ ਤੋਤਾ ਇਸ ਦੁਨੀਆ ਦਾ ਸਭ ਤੋਂ ਖੁਸ਼ ਅਤੇ ਸੰਤੁਸ਼ਟ ਪੰਛੀ ਹੈ ਕਿਉਂਕਿ ਉਸ ਦੇ ਕੋਲ ਕੁਦਰਤ ਦੇ ਸਾਰੇ ਰੰਗ ਨੇ। ਕਾਸ਼ ਮੈਂ ਤੋਤਾ ਹੁੰਦਾ। ਇਹ ਸੁਣ ਕੇ ਕਾਂ ਉੱਡ ਕੇ ਤੋਤੇ ਕੋਲ ਗਿਆ ਅਤੇ ਉਸ ਨੂੰ ਬੋਲਿਆ, ਮਿੱਤਰ, ਤੂੰ ਬਹੁਤ ਸੁੰਦਰ ਅਤੇ ਰੰਗ ਬਿਰੰਗਾ ਹੈ। ਲੋਕ ਤੈਨੂੰ ਪਿਆਰ ਵੀ ਕਰਦੇ ਨੇ। ਕੀ ਤੂੰ ਆਪਣੇ ਜੀਵਨ ਤੋਂ ਖੁਸ਼ ਅਤੇ ਸੰਤੁਸ਼ਟ ਹੈ ਨਾ? ਤੋਤੇ ਨੇ ਜਵਾਬ ਦਿੱਤਾ, ਨਹੀਂ ਮਿੱਤਰ, ਮੈਂ ਖੁਸ਼ ਨਹੀਂ ਹਾਂ ਕਿਉਂਕਿ ਮੇਰੇ ਤੋਂ ਵੀ ਜ਼ਿਆਦਾ ਰੰਗ ਮੋਰ ਕੋਲ ਹਨ। ਮੇਰੇ ਖਿਆਲ ਨਾਲ ਮੋਰ ਇਸ ਦੁਨੀਆ ਦਾ ਸਭ ਤੋਂ ਖੁਸ਼ ਅਤੇ ਸੰਤੁਸ਼ਟ ਪੰਛੀ ਹੈ। ਕਾਸ਼ ਮੈਂ ਮੋਰ ਹੁੰਦਾ। ਇਹ ਸੁਣ ਕੇ ਤੋਤਾ ਉੱਡ ਕੇ ਮੋਰ ਕੋਲ ਗਿਆ ਅਤੇ ਜਾ ਕੇ ਉਸ ਨੂੰ ਬੋਲਿਆ, ਮੋਰ, ਤੂੰ ਬਹੁਤ ਸੋਹਣਾ ਹੈ ਅਤੇ ਤੇਰੇ ਕੋਲ ਕੁਦਰਤ ਦੇ ਸਾਰੇ ਰੰਗ ਨੇ। ਲੋਕ ਤੈਨੂੰ ਪਸੰਦ ਵੀ ਕਰਦੇ ਨੇ। ਤੂੰ ਆਪਣੇ ਜੀਵਨ ਤੋਂ ਖੁਸ਼ ਅਤੇ ਸੰਤੁਸ਼ਟ ਹੈ ਨਾ? ਮੋਰ ਨੇ ਜਵਾਬ ਦਿੱਤਾ, ਨਹੀਂ ਮਿੱਤਰ, ਮੈਂ ਖੁਸ਼ ਨਹੀਂ ਹਾਂ, ਕਿਉਂਕਿ ਮੇਰੇ ਇਹਨਾਂ ਸੁੰਦਰ ਖੰਭਾਂ ਦੇ ਕਾਰਨ ਹੀ ਲੋਕ ਮੇਰਾ ਸ਼ਿਕਾਰ ਕਰਦੇ ਹਨ। ਉਸ ਤੋਂ ਬਾਅਦ ਮੇਰੇ ਸਰੀਰ ਤੋਂ ਖੰਭਾਂ ਨੂੰ ਨੋਚਿਆ ਜਾਂਦਾ ਹੈ, ਜਿਸ ਤੋਂ ਘਰ ਸਜਾਉਣ ਦੇ ਸਮਾਨ ਬਣਦੇ ਹਨ। ਮੇਰੀ ਸੁੰਦਰਤਾ ਦੇ ਕਾਰਨ ਹੀ ਲੋਕ ਮੈਨੂੰ ਚਿੜੀਆ ਘਰ ਵਿੱਚ ਕੈਦ ਰੱਖਦੇ ਹਨ। ਇਸ ਲਈ ਮੈਂ ਆਪਣੇ ਜੀਵਨ ਤੋਂ ਬਿਲਕੁਲ ਵੀ ਖੁਸ਼ ਨਹੀਂ ਹਾਂ। ਇਹ ਸੁਣ ਕੇ ਕਾਂ ਨੂੰ ਬਹੁਤ ਧੱਕਾ ਲੱਗਿਆ ਅਤੇ ਉਸਨੇ ਮੋਰ ਨੂੰ ਪੁੱਛਿਆ, ਅਗਰ ਤੂੰ ਖੁਸ਼ ਨਹੀਂ ਆ ਤਾਂ ਤੇਰੇ ਅਨੁਸਾਰ ਇਸ ਦੁਨੀਆ ਵਿੱਚ ਸਭ ਤੋਂ ਖੁਸ਼ ਅਤੇ ਸੰਤੁਸ਼ਟ ਪੰਛੀ ਕਿਹੜਾ ਹੈ? ਮੋਰ ਨੇ ਜਵਾਬ ਦਿੱਤਾ, ਮੇਰੇ ਖਿਆਲ ਨਾਲ ਤੂੰ ਇਸ ਦੁਨੀਆ ਦਾ ਸਭ ਤੋਂ ਖੁਸ਼ ਅਤੇ ਸੰਤੁਸ਼ਟ ਪੰਛੀ ਹੈ, ਕਿਉਂਕਿ ਲੋਕ ਤੇਰਾ ਸ਼ਿਕਾਰ ਨਹੀਂ ਕਰਦੇ, ਕੋਈ ਤੈਨੂੰ ਪਿੰਜਰੇ ਵਿੱਚ ਕੈਦ ਨਹੀਂ ਕਰਦਾ। ਤੂੰ ਬਿਨਾਂ ਕਿਸੇ ਡਰ ਦੇ ਕਿਤੇ ਵੀ ਉੱਡ ਸਕਦਾ ਹੈ, ਕਿਤੇ ਵੀ ਜਾ ਸਕਦਾ ਹੈ, ਤੈਨੂੰ ਕਿਸੇ ਗੱਲ ਦਾ ਖਤਰਾ ਨਹੀਂ ਹੈ। ਕਾਸ਼ ਮੈਂ ਵੀ ਕਾਂ ਹੁੰਦਾ। ਇਹ ਸੁਣ ਕੇ ਕਾਂ ਉੱਥੋਂ ਉੱਡ ਗਿਆ ਅਤੇ ਸੰਤ ਦੇ ਕੋਲ ਜਾ ਕੇ ਬੋਲਿਆ, ਹੇ ਮਹਾਤਮਾ, ਮੈਨੂੰ ਮੇਰੀ ਗਲਤੀ ਸਮਝ ਵਿੱਚ ਆ ਗਈ ਹੈ। ਹੁਣ ਮੈਨੂੰ ਹੋਰ ਕੁਝ ਨਹੀਂ ਬਣਨਾ। ਮੈਂ ਜੋ ਹਾਂ ਉਸ ਵਿੱਚ ਹੀ ਖੁਸ਼ ਹਾਂ। ਦੋਸਤੋ, ਉਸ ਕਾਂ ਦੀ ਤਰ੍ਹਾਂ ਅਸੀਂ ਵੀ ਖੁਦ ਦੀ ਤੁਲਨਾ ਦੂਸਰਿਆਂ ਨਾਲ ਕਰਦੇ ਰਹਿੰਦੇ ਹਾਂ ਅਤੇ ਦੁਖੀ ਹੁੰਦੇ ਹਾਂ, ਕਿਉਂਕਿ ਅਸੀਂ ਕੇਵਲ ਉਹੀ ਦੇਖਦੇ ਹਾਂ ਜੋ ਸਾਡੇ ਕੋਲ ਨਹੀਂ ਹੈ ਅਤੇ ਦੂਸਰਿਆਂ ਦੇ ਕੋਲ ਹੈ। ਲੇਕਿਨ ਅਸੀਂ ਇਹ ਨਹੀਂ ਦੇਖਦੇ ਕਿ ਜੋ ਸਾਡੇ ਕੋਲ ਹੈ ਉਹ ਦੂਸਰਿਆਂ ਦੇ ਕੋਲ ਵੀ ਤਾਂ ਨਹੀਂ ਹੈ। ਯਾਦ ਰੱਖਣਾ, ਜੀਵਨ ਦੇ ਵਿੱਚ ਤੁਹਾਨੂੰ ਲੱਖਾਂ ਲੋਕ ਮਿਲਣਗੇ ਜਿਨ੍ਹਾਂ ਦੇ ਕੋਲ ਕੁਝ ਨਾ ਕੁਝ ਤੁਹਾਡੇ ਨਾਲੋਂ ਬਿਹਤਰ ਅਤੇ ਜ਼ਿਆਦਾ ਜ਼ਰੂਰ ਹੋਵੇਗਾ। ਜੇਕਰ ਤੁਸੀਂ ਹਰ ਕਿਸੇ ਦੇ ਨਾਲ ਆਪਣੀ ਤੁਲਨਾ ਕਰਦੇ ਰਹੋਗੇ ਤਾਂ ਹਮੇਸ਼ਾ ਦੁਖੀ ਹੀ ਰਹੋਗੇ। ਇਸ ਲਈ ਖੁਦ ਦੀ ਤੁਲਨਾ ਦੂਸਰਿਆਂ ਨਾਲ ਕਦੇ ਨਾ ਕਰੋ ਅਤੇ ਜੇਕਰ ਕਰਨੀ ਹੈ ਤਾਂ ਖੁਦ ਨੂੰ ਦੂਸਰਿਆਂ ਤੋਂ ਬਿਹਤਰ ਬਣਾਉਣ ਲਈ ਕਰੋ। ਦੋਸਤੋ, ਇਸ ਕਹਾਣੀ ਨੂੰ ਆਪਣੇ ਬੱਚਿਆਂ ਅਤੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰੋ ਅਤੇ ਤੁਹਾਨੂੰ ਸਕਾਰਾਤਮਕ ਬਣਾਈ ਰੱਖਣ ਦੀ ਮੇਰੀ ਇਸ ਕੋਸ਼ਿਸ਼ ਨੂੰ ਜ਼ਰੂਰ ਲਾਈਕ ਕਰੋ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਹੱਸਦੇ ਰਹੋ, ਮੁਸਕਰਾਉਂਦੇ ਰਹੋ ਅਤੇ ਆਪਣੇ ਜੀਵਨ ਵਿੱਚ ਅੱਗੇ ਵਧਦੇ ਰਹੋ। ਸਤਿ ਸ਼੍ਰੀ ਅਕਾਲ।